ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਤੁਹਾਨੂੰ ਜਿਹੜਾ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੀ ਸ਼ਾਪਿੰਗ ਕਰਦੇ ਹਾਂ, ਹਨਾ।
ਹਾਂ, ਮਾਰਕੀਟ ਹੈ ਸਾਰੀ ਇਹ ਹਜ਼ੂਰ ਸਾਹਿਬ ਦੀ। ਇੱਥੋਂ ਜਿਵੇਂ ਜਿਹੜੀਆਂ ਵੀ ਸੰਗਤਾਂ ਆਉਂਦੀਆਂ ਨੇ ਪੰਜਾਬ ਤੋਂ, ਉਹ ਨਾਰੀਅਲ ਦਾ ਤੇਲ ਬਹੁਤ ਇੱਥੋਂ ਲੈ ਕੇ ਜਾਂਦੀਆਂ ਨੇ ਤੇ ਜਿਵੇਂ ਮਸਾਲੇ ਬਹੁਤ ਸਸਤੇ ਹੁੰਦੇ ਨੇ ਇੱਥੇ ਮਾਰਕੀਟ ਦੇ ਵਿੱਚ, ਹਲਦੀ, ਜੀਰਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਬਾਕੀ ਦੁਕਾਨਾਂ ਤੁਸੀਂ ਦੇਖ ਹੀ ਰਹੇ ਹੋ, ਪਿੱਛੇ ਬਹੁਤ ਸਾਰੀਆਂ ਦੁਕਾਨਾਂ ਨੇ ਤੇ ਦਿਖਾਉਣੇ ਆ ਮਾਰਕੀਟ ਸਾਰੀ। ਬਰਤਨ ਬਹੁਤ ਲੈ ਕੇ ਜਾਂਦੀਆਂ ਨੇ ਪੰਜਾਬ ਤੋਂ ਸੰਗਤਾਂ ਆਉਂਦੀਆਂ ਨੇ, ਮਾਤਾ ਹੋਣੀ ਆਉਂਦੀਆਂ ਨੇ ਜਿਹੜੀਆਂ ਬੀਬੀਆਂ ਆਪਣੇ ਪਿੰਡਾਂ ਚੋਂ ਹਨਾ, ਉਹ ਬਰਤਨ ਬਹੁਤ ਲੈ ਕੇ ਜਾਂਦੀਆਂ ਨੇ ਇੱਥੋਂ।
ਹਾਂ।
ਆਪਾਂ ਸਾਰਾ ਦਿਖਾਉਣੇ ਆ ਤੁਹਾਨੂੰ।
ਹਾਂ, ਤੇ ਕੁਝ ਸਮਾਨ ਸੁਖਪ੍ਰੀਤ ਨੇ ਜਿਹੜਾ ਲੈਣਾ ਹਨਾ, ਕੁਝ ਸਮਾਨ ਮੈਂ ਵੀ ਲੈਣਾ, ਉਹ ਵੀ ਤੁਹਾਨੂੰ ਆਪਾਂ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ। ਨਾਲ ਆਪਣੇ ਅੰਕਲ ਜੀ ਵੀ ਨੇ। ਇਹ ਅੰਕਲ ਜੀ ਨੇ ਮੰਡੀ ਕਾਲਾਂਵਾਲੀ ਤੋਂ ਹਨਾ, ਹਨਾ ਜੀ? ਹਾਂ ਜੀ। ਤੇ ਇਹ ਅੰਕਲ ਵੀ ਆਪਣੇ ਨਾਲ ਹੀ ਨੇ ਨਾ, ਜਿੱਦਣ ਦਾ ਆਪਾਂ ਸਫ਼ਰ ਕਰ ਰਹੇ ਹਾਂ ਤੇ ਸਾਡੇ ਨਾਲ ਹੀ ਨੇ। ਤੇ ਇਹਨਾਂ ਨੇ ਵੀ ਜਿਹੜਾ ਸਮਾਨ ਲੈਣਾ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਸਾਰਾ, ਵੀਡੀਓ ਦੇ ਵਿੱਚ ਬਣੇ ਰਹੋ। ਤੇ ਇੱਥੇ ਆਪਾਂ ਦੁਕਾਨ ਤੇ ਰੁਕੇ ਸੀਗੇ ਨਾ, ਤੇ ਇਸ ਤਰ੍ਹਾਂ ਦੇ ਜਿਹੜੇ ਦੁਪੱਟੇ ਮਿਲ ਜਾਂਦੇ ਨੇ ਉਰੋਂ 100-100 ਰੁਪਏ ਦੇ ਵਿੱਚ। ਆਹ ਸਾਹਮਣੇ ਜਿਹੜੇ ਤੁਸੀਂ ਦੁਪੱਟੇ ਦੇਖ ਰਹੇ ਹੋ, ਤੇ ਅੰਕਲ ਜੀ ਨੇ ਆਪਣੇ ਘਰ ਵਾਸਤੇ ਲਏ ਨੇ। ਸਤਿ ਸ੍ਰੀ ਅਕਾਲ ਜੀ। ਹਾਂਜੀ। ਹੈ, ਕੀ ਨਾਮ ਆ ਜੀ ਬਾਈ ਜੀ ਆਪਣਾ?
ਮਨਪ੍ਰੀਤ ਸਿੰਘ ਜੀ।
ਹਾਂਜੀ?
ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ, ਠੀਕ ਆ ਜੀ। ਆਪਣਾ ਉਰੇ ਕਦੋਂ ਤੋਂ ਕਰ ਰਹੇ ਹੋ ਜੀ ਦੁਕਾਨ?
7 ਸਾਲ ਹੋ ਗਏ ਭਾਈ।
7 ਸਾਲ ਹੋ ਗਏ ਉਰੇ। ਊਂ ਵੈਸੇ ਕਿਹੜੇ ਇਲਾਕੇ ਦੇ, ਉਰੇ ਦੇ ਹੀ ਹੋ ਜੀ?
ਸ਼੍ਰੀ ਮੁਕਤਸਰ ਸਾਹਿਬ ਇਲਾਕੇ ਦੇ।
ਮੁਕਤਸਰ ਸਾਹਿਬ ਤੋਂ, ਪੰਜਾਬ ਤੋਂ ਹੋ ਤੁਸੀਂ, ਹੈਂ। ਠੀਕ ਆ, 7 ਸਾਲ ਹੋ ਗਏ ਉਰੇ ਦੁਕਾਨ ਕਰਦੇ ਨੂੰ। ਤੇ ਆਹ ਬਾਈ ਦੀ ਦੁਕਾਨ ਤੋਂ ਤੁਸੀਂ ਲੈ ਸਕਦੇ ਹੋ ਇਦਾਂ ਦੇ ਦੁਪੱਟੇ ਨਾ। ਅੰਕਲ ਜੀ ਨੇ ਖਰੀਦਣੇ ਦੋ ਦੁਪੱਟੇ ਆਪਣੇ ਘਰ ਵਾਸਤੇ ਸਿਰਫ 100 ਰੁਪਏ ਦੇ ਵਿੱਚ। ਅਲੱਗ-ਅਲੱਗ ਤਰ੍ਹਾਂ ਦੇ ਵੈਰਾਈਟੀ ਦੇ ਨੇ। ਤੇ ਆਹ ਸਾਹਮਣੇ ਤੁਸੀਂ ਹੈ ਨਾ ਜਿਹੜਾ ਦੁਪੱਟਾ ਦੇਖ ਰਹੇ ਹੋ, ਇਹਦੇ ਉੱਤੇ ਜਿਹੜਾ ਖੰਡੇ ਦੇ ਨਿਸ਼ਾਨ ਨੇ ਹਨਾ, ਤੇ ਇਹ ਵੀ ਤੁਸੀਂ ਉਰੋਂ ਸਿਰਫ 100 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਬਹੁਤ ਤਰ੍ਹਾਂ ਦੀ ਵੈਰਾਈਟੀ ਆ ਜਿਹੜੇ ਅਲੱਗ-ਅਲੱਗ ਤਰ੍ਹਾਂ ਦੇ ਆ ਸਾਹਮਣੇ ਤੁਸੀਂ ਦੇਖ ਸਕਦੇ ਹੋ। ਹਾਂ ਜੀ, ਉਹ ਤਾਂ ਮੈਂ ਦਿਖਾਤੇ ਹਾਂ। ਤੇ ਆਹ ਲਏ ਨੇ ਅੰਕਲ ਜੀ ਨੇ ਦੁਪੱਟੇ। ਤੇ ਇਹ ਵੀ ਜਿਹੜਾ ਫੈਂਸੀ ਦੁਪੱਟੇ ਨੇ ਤੇ ਇਹਨਾਂ ਦਾ ਰੇਟ ਵੀ ਜਿਹੜਾ 100 ਰੁਪਏ ਹੀ ਆ। ਆਹ ਤੁਸੀਂ ਦੇਖ ਸਕਦੇ ਹੋ। ਤੇ ਆਹ ਬਾਈ ਦੀ ਦੁਕਾਨ ਤੇ ਆ ਕੇ ਲੈ ਸਕਦੇ ਹੋ, ਮਨਪ੍ਰੀਤ ਬਾਈ ਆ। ਤੇ ਇੱਥੋਂ ਜਿਹੜਾ ਆਹ ਸਮਾਨ ਵੀ ਮਿਲ ਜਾਂਦਾ ਨਾ ਐਵੇਂ ਦਾ, ਜਵਾਕਾਂ ਦੇ ਲਈ ਖਿਡੌਣੇ, ਆਰਟੀਫੀਸ਼ੀਅਲ ਜਵੈਲਰੀ, ਇਹ ਸਾਰਾ ਸਮਾਨ ਜਿਹੜਾ ਮਿਲ ਜਾਂਦਾ। ਆਹ ਸਾਰਾ ਆਰਟੀਫੀਸ਼ੀਅਲ ਜਵੈਲਰੀ ਵੀ ਉਰੋਂ ਮਿਲ ਜਾਂਦੀ ਹੈ ਨਾ। ਤੇ ਬੱਚਿਆਂ ਦੇ ਲਈ ਖਿਡੌਣੇ, ਘਰ ਦੇ ਵਿੱਚ ਆਰਟੀਫੀਸ਼ੀਅਲ ਆਹ ਘੋੜੇ ਜੇ ਹਨਾ, ਉਹ ਬਣਾਉਣ ਵਾਸਤੇ, ਸੋਹਣਾ ਲੱਗਣ ਵਾਸਤੇ ਜਿਵੇਂ ਡਿਜ਼ਾਈਨਰ ਜੇ ਘੋੜੇ ਵਗੈਰਾ, ਐਵੇਂ ਦਾ ਸਾਰਾ ਸਮਾਨ ਮਿਲ ਜਾਂਦਾ। ਤੇ ਇੱਥੋਂ ਜਿਹੜੀਆਂ ਘੜੀਆਂ ਵਗੈਰਾ ਹਨਾ, ਗੁਰੂ ਸਾਹਿਬ ਦੀਆਂ ਫੋਟੋਆਂ ਤੇ ਛੋਟੇ ਬੱਚਿਆਂ ਦੇ ਲਈ ਐਵੇਂ ਦੇ ਜਿਹੜੇ ਆ ਪਰਸ ਵਗੈਰਾ ਹਨਾ, ਤੇ ਸਰਬ ਲੋਹ ਦੇ ਭਾਂਡੇ ਵੀ ਮਿਲ ਜਾਂਦੇ ਨੇ, ਕੜੇ, ਸਰਬ ਲੋਹ ਦੇ ਭਾਂਡੇ, ਆਹ ਸਾਰਾ ਸਮਾਨ ਜਿਹੜਾ ਮਿਲ ਜਾਂਦਾ ਹਨਾ ਬਾਈ ਦੀ ਦੁਕਾਨ ਤੋਂ। ਤੇ ਇਧਰੋਂ ਗੁਰੂ ਸਾਹਿਬ ਦੀਆਂ ਤਸਵੀਰਾਂ ਵੀ ਮਿਲ ਜਾਂਦੀਆਂ ਨੇ ਹਨਾ। ਤੇ ਆਹ ਸਾਰਾ ਸੂਟ ਵਗੈਰਾ ਪਏ ਨੇ ਇੱਧਰ, ਸਾਰੇ ਕੜੇ ਹਨਾ, ਸਾਰੇ ਇਸ ਤਰ੍ਹਾਂ ਦਾ ਸਾਰਾ ਸਮਾਨ ਮਿਲ ਜਾਂਦਾ ਜੀ। ਤੇ ਆਹ ਛੋਟੇ ਛੋਟੇ ਸਰਦਾਰ ਸਾਹਿਬ ਗੁੱਡੇ ਮਿਲ ਜਾਂਦੇ ਨੇ ਹਨਾ।
ਤੇ ਐਵੇਂ ਦੀਆਂ ਸਾਰੀਆਂ ਦੁਕਾਨਾਂ ਬਣੀਆਂ ਨੇ ਇੱਥੋਂ। ਆਹ ਸਾਰੇ ਜਿਹੜੇ ਤੁਸੀਂ ਬੈਗ ਵਗੈਰਾ ਦੇਖ ਸਕਦੇ ਹੋ, ਐਵੇਂ ਦਾ ਸਾਰਾ ਸਮਾਨ ਮਿਲ ਜਾਂਦਾ। ਹਾਂਜੀ। ਆਹ ਸਾਹਮਣੇ ਤੁਸੀਂ ਬਾਈ ਦਾ ਬੋਰਡ ਦੇਖ ਸਕਦੇ ਹੋ, ਗੁਰਲੀਨ ਗਿਫਟ ਹਾਊਸ ਆ ਇਹ ਦੁਕਾਨ ਦਾ ਨਾਮ ਬਾਈ ਦੀ, ਮਨਪ੍ਰੀਤ ਦੁਕਾਨ ਦਾ ਨਾਮ। ਤੇ ਆਹ ਸਾਰਾ ਸਮਾਨ ਜਿਹੜਾ ਇੱਥੋਂ ਮਿਲ ਜਾਂਦਾ ਨਾ। ਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਅੱਗੇ ਤੇ ਬਾਕੀ ਜਿਹੜਾ ਹੋਰ ਸਮਾਨ ਵੀ ਆਪਾਂ ਉਰੋਂ ਦੇਖਦੇ ਹਾਂ ਨਾ। ਦੁਸ਼ਹਿਰੇ ਦੇ ਤਿਉਹਾਰ ਤੇ ਹਜ਼ੂਰ ਸਾਹਿਬ ਜਿਹੜਾ ਆਪਣੇ ਪੰਜਾਬ ਤੋਂ ਭਾਰੀ ਸੰਗਤਾਂ ਦਾ ਇਕੱਠ ਹੁੰਦਾ ਨਾ, ਸਾਰੇ ਜਿਹੜੇ ਉਰੇ ਸਮਾਨ ਖਰੀਦ ਕੇ ਲੈ ਕੇ ਜਾਂਦੇ ਨੇ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਨਾ, BS cycle zone, ਇੱਥੋਂ ਜਿਹੜੀਆਂ ਹਰ ਤਰ੍ਹਾਂ ਦਾ ਸਾਈਕਲ ਤੁਸੀਂ ਖਰੀਦ ਸਕਦੇ ਹੋ। ਤੇ ਆਹ ਫੇਰ ਆ ਗਏ ਆਪਣੇ ਗੋਲ ਗੱਪਿਆਂ ਦੀ ਦੁਕਾਨ। ਇੱਧਰ ਸਾਰੇ ਤੁਸੀਂ ਭਾਂਡਿਆਂ ਦੀ ਦੁਕਾਨ ਦੇਖ ਸਕਦੇ ਹੋ ਨਾ, ਤੇ ਬਹੁਤ ਵੱਡਾ ਦੁਕਾਨ ਬਣੀ ਹੋਈ ਆ ਤੇ ਬਹੁਤ ਪੰਜਾਬ ਤੋਂ ਦੂਰੋਂ ਦੂਰੋਂ ਲੋਕ ਆਉਂਦੇ ਨੇ ਹਨਾ, ਸਾਰੇ ਜਿਹੜੇ ਭਾਂਡੇ ਵਗੈਰਾ ਖਰੀਦ ਕੇ ਲੈ ਕੇ ਜਾਂਦੇ ਨੇ। ਤੇ ਆਪਾਂ ਰੁਕੇ ਆਂ ਜੀ ਆਹ ਬਾਈ ਦੀ ਦੁਕਾਨ ਤੇ ਹਨਾ, ਤੇ ਇੱਥੋਂ ਜਿਹੜਾ ਆਪਾਂ ਨੇ ਫਰਿੱਜ ਮੈਗਨੇਟ ਖਰੀਦਿਆ। ਤੇ ਆਹ ਇਹ ਫਰਿੱਜ ਮੈਗਨੇਟ, ਇੱਥੇ ਵੀ ਜਿਹੜੀ ਇਹਦੀ ਕੀਮਤ ਉਨੀ ਓ ਆ ਹਨਾ ਸੁਖਪ੍ਰੀਤ, ਜਿੰਨੀ ਆਪਾਂ ਬਾਕੀ ਉਹਨਾਂ ਤੋਂ ਲੈ ਕੇ ਆਉਂਦੇ ਹੁੰਦੇ ਆ, ਜਿਵੇਂ ਹਿਮਾਚਲ ਤੋਂ ਖਰੀਦੇ, ਹਾਂ, ਹੇਮਕੁੰਟ ਸਾਹਿਬ ਤੋਂ ਵੀ 50 ਦਾ ਹੀ ਮਿਲਦਾ ਨਾ।
ਲਾ ਕੇ ਦੇਖੀਂ ਮਾੜਾ ਜਿਹਾ।
ਲੱਗਦਾ, ਲੱਗੂਗਾ। ਆਹ ਇਹਦੇ ਨਾਲ ਲੱਗਦਾ, ਆਹ ਦੇਖ।
ਲੱਗ ਗਿਆ?
ਆਹ ਦੂਆ ਚੱਕ ਲਾ ਫਿਰ, ਦੂਆ ਚੱਕ।
ਕਿੰਨੇ ਦੀ ਜੀ ਵਾਹਿਗੁਰੂ?
ਇੱਕ ਲਿਆ।
ਇੱਕ ਲਿਆ।
ਤੇ ਆਹ ਸਾਰਾ ਸਮਾਨ ਮਿਲ ਜਾਂਦਾ, ਐਵੇਂ ਦੇ ਛੱਲੇ ਹਨਾ, ਘੋੜੇ ਦੇ, ਆਹ ਹਾਊਸ ਦਾ ਦਿਖਾਉਂਦੇ ਨੇ, ਆਹ ਜਿਹੜਾ ਸੰਖ ਵਾਲਾ ਛੱਲਾ, ਆਹ ਸਾਰਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ ਇੱਥੋਂ ਮਿਲ ਜਾਂਦਾ ਹਨਾ। ਤੇ ਹੁਣ ਆਪਾਂ ਇੱਥੋਂ ਦਿਖਾਉਂਦੇ ਆ ਤੁਹਾਨੂੰ ਅੱਗੇ, ਆਹ ਸਾਰੇ ਜਿਹੜੇ ਜਵਾਕਾਂ ਦੇ ਖਿਡੌਣੇ ਮਿਲ ਜਾਂਦੇ ਨੇ ਉਹਨੇ। ਤੇ ਆਹ ਦੁਕਾਨ ਬਣੀ ਹੋਈ ਹੈ ਜੀ, ਜਿਵੇਂ ਬਦਾਮ ਬਦੂਮ ਵਗੈਰਾ, ਅਖਰੋਟ ਵਗੈਰਾ, ਸਾਰਾ ਸਮਾਨ ਉਰੋਂ ਮਿਲ ਜਾਂਦਾ ਹਨਾ। ਕਾਲੀ ਮਿਰਚ, ਸੌਂਫ, ਆਹ ਪਿਆ ਜੀਰਾ ਜੀ, ਐਵੇਂ ਦਾ ਸਾਰਾ ਸਮਾਨ ਜਿਹੜਾ ਮਿਲ ਜਾਂਦਾ। ਤੇ ਆਹ ਹੈ ਜੀ ਖਸਖਸ ਹਨਾ, ਇਲਾਇਚੀ, ਬਦਾਮ, ਕਾਜੂ, ਇਹ ਸਾਰਾ ਸਮਾਨ ਮਿਲ ਜਾਂਦਾ ਆਹ ਬਾਈ ਦੀ ਦੁਕਾਨ ਤੋਂ ਹਨਾ। ਤੇ ਸੁਖਪ੍ਰੀਤ, ਜੇ ਜੀਰਾ ਦੇਖਣਾ ਦੇਖ ਲੈ, ਹੈਗਾ ਵਧੀਆ। ਹਾਂ ਬਾਈ ਜੀ, ਜੀਰਾ ਕੀ ਰੇਟ ਆ ਵੀਰੇ?
जीरा 300 रुपये किलो।
300 रुपये किलो। और ये सौंफ? सौंफ 200 रुपये किलो। ਤੇ ये बादाम, बादाम क्या है?
400 का आधा किलो।
आधा किलो 400, ठीक है जी। और ये इलायची?
200 का पैकेट। 3200 रुपये किलो।
3200 ਰੁਪਏ ਕਿਲੋ। ਆਹ ਤੁਸੀਂ ਜਿਹੜੀ ਹਰੀ ਇਲਾਇਚੀ ਦੇਖ ਰਹੇ ਹੋ, ਇਹ ਆ ਜੀ ਉਰੇ 3200 ਰੁਪਏ ਕਿਲੋ ਹਨਾ। 3200 ਰੁਪਏ ਕਿਲੋ ਆ ਇਲਾਇਚੀ। ਤੇ ਐਵੇਂ ਦਾ ਸਾਰਾ ਸਮਾਨ ਜਿਹੜਾ ਤੁਹਾਨੂੰ ਉਰੋਂ ਮਿਲ ਜੂਗਾ ਬਾਈ ਦੀ ਦੁਕਾਨ ਤੋਂ। ਨਾਰੀਅਲ ਦਾ ਤੇਲ ਹੈ, ਨਾਰੀਅਲ ਦਾ ਤੇਲ ਆ ਜਿਹੜਾ ਉਰੇ ਬਹੁਤ ਸਸਤਾ ਹੈ ਨਾ। ਹਾਂ, ਸੌਂਫ ਦਾ ਰੇਟ ਯਾਰ ਮੈਨੂੰ ਸਹੀ ਲੱਗਿਆ ਤੇ ਵਧੀਆ ਵੀ ਆ ਨਾ। ਆਹ ਤੁਸੀਂ ਦੇਖ ਰਹੇ ਹੋ, ਖੁੱਲ੍ਹੀ ਪਵਾਈ ਆਪਾਂ ਨੇ ਬਾਈ ਤੋਂ ਦੇਖ ਕੇ ਨਾ। क्या नाम है आपकी इस दुकान का?
सुनील ड्राई फ्रूट्स एंड मसाले।
इस बार आपको लगता है कि पंजाब से लोग कम आए हैं यहाँ पे?
हाँ, बारिश की वजह से जरा कम।
बारिश नहीं, वहाँ हड़ आ गया था ना पंजाब में।
हाँ, बारिश ज़्यादा।
इसलिए इस बार जो कम संगत आई है यहाँ पे, है ना?
हाँ, कम संगत।
ਠੀਕ ਹੈ।
ਆਪਣੇ ਨਾਲ ਇਹ ਅੰਕਲ ਜੀ ਪਹੁੰਚੇ ਨੇ ਨਾ, ਇਹ ਆਪਣੇ ਜਿਹੜੀ ਬੱਸ 'ਚ ਆਪਾਂ ਆਏ ਆ ਉਰੇ ਹਜ਼ੂਰ ਸਾਹਿਬ ਯਾਤਰਾ ਤੇ ਨਾਲ ਆਏ ਨੇ। ਹਾਂਜੀ, ਕਰ ਲਿਆ ਸ਼ਾਪਿੰਗ ਆ ਲੈ, ਖਰੀਦ ਲਿਆ ਸਮਾਨ ਸਮੂਨ?
ਹਾਂਜੀ ਹਾਂਜੀ, ਬਹੁਤ ਵਧੀਆ ਹੋ।
ਹੁਣ ਤੁਸੀਂ ਇੱਧਰੋਂ ਕਿੱਧਰੋਂ ਆਏ ਹੋ ਜੀ?
ਗੁਰੂ ਘਰ ਜਾਏ।
ਅੱਛਾ, ਗੁਰੂ ਘਰ ਚੋਂ ਤੋਂ ਦਰਸ਼ਨ ਕਰਕੇ ਆਏ ਹੋ।
ਹਾਂਜੀ ਹਾਂਜੀ।
ਠੀਕ ਹੈ ਜੀ। ਹੋਰ ਦੱਸੋ ਫਿਰ, ਸਮਾਨ ਸਮੂਨ ਲਿਆ ਕੁਛ?
ਹਾਂ, ਲੈ ਲਿਆ ਸਮਾਨ।
ਲੈ ਲਿਆ ਜੀ, ਸ਼ਾਪਿੰਗ ਕਰ ਲਈ ਜਾਣੀ ਕਿ ਵਧੀਆ, ਕਿਉਂਕਿ ਸਵੇਰੇ ਦਾ ਹੁਣ ਆਪਾਂ ਨੇ ਸਵੇਰੇ 5-4 ਵਜੇ ਲੰਘ ਜਾਣਾ ਬਸ ਉਰੋਂ ਹਨਾ। ਹਾਂ, ਹੋਰ ਦੱਸੋ ਜੀ ਫਿਰ।
ਹੋਰ ਵਧੀਆ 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 ਹੋ ਯਾਤਰਾ, ਬਹੁਤ ਸੋਹਣੀ ਹੋਈ।
ਠੀਕ ਹੋ ਗਏ, ਵਧੀਆ ਦਰਸ਼ਨ ਮੇਲੇ?
ਵਧੀਆ, ਦਰਸ਼ਨ ਮੇਲੇ ਬਹੁਤ ਸੋਹਣੇ ਹੋਏ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਇੱਧਰ ਆਪਣੇ ਨਾਲ ਆਂਟੀ ਹੁਣੀ ਵੀ ਨੇ, ਇਹਨਾਂ ਦੀ ਵੀ ਤੁਹਾਡੇ ਨਾਲ ਗੱਲਬਾਤ ਕਰਾਉਣੇ ਆ। ਹਾਂਜੀ ਆਂਟੀ ਜੀ, ਹੋ ਗਏ ਦਰਸ਼ਨ ਮੇਲੇ ਜੀ ਵਧੀਆ?
ਹਾਂਜੀ ਹਾਂਜੀ, ਵਧੀਆ ਹੋ ਗਏ।
ਵਧੀਆ ਹੋ ਗਏ। ਹੁਣ ਫਿਰ ਇੱਥੋਂ ਸਮਾਨ ਸਮੂਨ ਲੈ ਲਿਆ ਜਿਹੜਾ ਘਰੋਂ ਪਿੰਡ ਜਾ ਕੇ ਦੇਣਾ?
ਹਾਂਜੀ ਹਾਂਜੀ, ਸਾਰਾ ਲੈ ਲਿਆ।
ਤੁਸੀਂ ਵੀ ਲੈ ਲਿਆ ਜੀ ਸਮਾਨ ਸਾਰਾ?
ਹਾਂਜੀ ਹਾਂਜੀ।
ਹਾਂ, ਇਹ ਆਂਟੀ ਹੁਣੀ ਵੀ ਆਪਣੇ ਨਾਲ ਹੀ ਆਏ ਨੇ ਹਨਾ ਯਾਤਰਾ ਦੇ ਵਿੱਚ, ਤੇ ਇੱਧਰ ਅੰਕਲ ਵੀ। ਹਾਂਜੀ, ਕਰਿਆ ਜੀ ਦਰਸ਼ਨ ਮੇਲੇ?
ਬਹੁਤ ਵਧੀਆ, ਬਹੁਤ ਵਧੀਆ ਕਰ ਰਹੇ, ਤੁਰ ਫਿਰ ਕੇ ਮੇਲਾ ਦੇਖ ਰਹੇ ਹਾਂ ਬਸ।
ਹਾਂ, ਠੀਕ ਹੈ ਜੀ। ਤੇ ਸਮਾਨ ਸਮੂਨ ਲੈ ਲਿਆ ਘਰ ਵਾਸਤੇ ਸਾਰਾ ਜੀ?
ਸਮਾਨ ਆਪਾਂ ਤਾਂ ਬਸ ਲੈ ਲਿਆ।
ਹਾਂ, ਥੋੜਾ ਮੋਟਾ ਹੀ ਹੁੰਦਾ ਆਪਣਾ ਤਾਂ, ਜਾਣੀ ਕਿ ਆਂਟੀ ਉਹਨਾਂ ਦਾ ਜ਼ਿਆਦਾ ਹੁੰਦਾ ਸਮਾਨ। ਇਹਨਾਂ ਨੇ ਫਿਰ ਘਰਾਂ ਦੇ ਵਿੱਚ ਉਹ ਜਿਹੜਾ ਆਪਣਾ ਪ੍ਰਸ਼ਾਦ ਵਗੈਰਾ ਵੀ ਦੇਣਾ ਹੁੰਦਾ ਨਾ, ਜਾਂ ਫਿਰ ਕੋਈ ਯਾਦਗਾਰ ਲੈ ਕੇ ਜਾਂਦੇ ਨੇ ਇਹ ਭਾਂਡੇ ਵਗੈਰਾ ਹਨਾ, ਸਾਰਾ ਸਮਾਨ।
ਇਹ ਗੁਆਂਢੀਆਂ ਨੂੰ ਵੰਡਣਾ।
ਹਾਂਜੀ ਹਾਂਜੀ, ਹਾਂ, ਉਹ ਫਿਰ ਚਲੋ ਵੀ ਚਲੋ ਐਡੀ ਦੂਰ ਜਾਂਦੇ ਆ ਨਾ ਯਾਤਰਾ ਕਰਨ, ਫਿਰ ਲੈ ਕੇ ਜਾਂਦੇ ਨੇ ਹਨਾ। ਵਧੀਆ ਹੋ ਗਏ ਜਾਣੀ ਕਿ ਦਰਸ਼ਨ ਮੇਲੇ?
ਬੜਾ ਵਧੀਆ, ਬਹੁਤ ਵਧੀਆ।
ਹਾਂਜੀ, ਇਹ ਆਪਣੇ ਨਾਲ ਹੀ ਨੇ ਅੰਕਲ ਹੁਣੀ ਨਾ ਯਾਤਰਾ ਦੇ ਵਿੱਚ। ਕੱਲ ਨੂੰ ਤਕਰੀਬਨ ਸਵੇਰੇ 5 ਵਜੇ ਆਪਾਂ ਨੇ ਚਲੇ ਜਾਣਾ, ਇਸ ਕਰਕੇ ਜਿਹੜਾ ਸਾਰਾ ਸਮਾਨ ਅੱਜ ਆਪਾਂ ਇੱਥੋਂ ਲੈ ਰਹੇ ਹਾਂ।
ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ। ਆਹ ਬਾਈ ਜੀ ਵੀ ਆਪਣੇ ਨਾਲ ਹੀ ਨੇ ਯਾਤਰਾ ਤੇ ਹਨਾ।
ਬੈਗ ਲੈ ਲਿਆ ਜੀ ਅਸੀਂ, ਬੈਗ ਭਰ ਲਿਆ ਸਮਾਨ ਦਾ।
ਹਾਂ, ਤੁਸੀਂ ਲੈ ਲਿਆ ਸਮਾਨ ਸਮੂਨ ਸਾਰਾ?
ਹਾਂਜੀ ਹਾਂਜੀ।
ਬਾਈ ਨੂੰ ਵਧਾਈਆਂ ਦੇ, ਬਾਈ ਨੇ ਅੰਮ੍ਰਿਤ ਦੀ ਦਾਤ ਲਈ ਹੈ।
ਹਾਂ।
ਹਾਂਜੀ, ਸਾਰੇ ਸੰਗਤ ਨੂੰ ਬਹੁਤ ਬਹੁਤ ਵਧਾਈਆਂ।
ਹਾਂ, ਬਾਈ ਨੂੰ ਬਾਈ ਜੀ ਆਪਾਂ ਸਾਰੇ ਹਨਾ ਵਧਾਈਆਂ ਦਈਏ। ਹਾਂਜੀ ਹਾਂਜੀ, ਆਹ ਅੰਕਲ ਜੀ ਨੇ ਵੀ ਹਨਾ ਜਿਹੜਾ ਅੰਮ੍ਰਿਤ ਛਕਿਆ ਐਤਕੀ ਹਨਾ, ਇਸ ਵਾਰ ਦੁਸਹਿਰੇ ਤੇ ਹਨਾ ਜੀ ਅੰਕਲ ਜੀ?
ਹਾਂਜੀ ਹਾਂਜੀ।
ਹਾਂਜੀ, ਇਹ ਬਾਈ ਉਹ ਜਿਹੜੇ ਸਾਹਮਣੇ ਬਾਈ ਗਏ ਨੇ ਉਹਨਾਂ ਨੇ ਵੀ ਹਨਾ, ਤੇ ਅੰਕਲ ਉਹਨਾਂ ਨੇ ਵੀ ਐਤਕੀ ਅੰਮ੍ਰਿਤ ਛਕ ਕੇ ਜਿਹੜੇ ਸਿੰਘ ਸਜੇ ਨੇ ਨਾ। ਆਂਟੀ ਨੇ ਵੀ?
ਹਾਂਜੀ ਹਾਂਜੀ।
ਹਾਂ, ਇੱਧਰ ਆਂਟੀ ਨੇ ਵੀ ਹਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਆਂਟੀ ਨੇ ਵੀ ਇਸ ਵਾਰ ਜਿਹੜਾ ਦੁਸਹਿਰੇ ਤੇ ਹਜੂਰ ਸਾਹਿਬ ਹੈ ਨਾ ਅੰਮ੍ਰਿਤ ਛਕ ਕੇ ਇਹ ਵੀ ਸਿੰਘ ਸਜੇ ਨੇ ਹਨਾ। ਚਲੋ ਵਧਾਈਆਂ ਅੰਕਲ ਜੀ ਤੁਹਾਨੂੰ ਸਾਰਿਆਂ ਨੂੰ ਹਨਾ। ਤੇ ਆ ਜਿਹੜੇ ਆਪਾਂ ਹਨਾ ਭੈਣ ਦੀ ਦੁਕਾਨ ਤੇ ਰੁਕੇ ਸੀਗੇ, ਤੇ ਇੱਥੇ ਜਿਹੜਾ ਕਹਿੰਦੇ ਵੀ ਅਨਾਰ ਦਾ ਜੂਸ ਸਸਤਾ ਹੁੰਦਾ ਨਾ, ਤੇ ਇੱਕ ਗਲਾਸ ਅਨਾਰ ਦੇ ਜੂਸ ਦਾ ਰੇਟ ਆ ਜਿਹੜਾ 30 ਰੁਪਏ ਆ। ਤੇ ਮੈਂ ਸੁਖਪ੍ਰੀਤ ਉਹਨਾਂ ਨੂੰ ਕਿਹਾ ਵੀ ਚਾਹ ਪੀਣੇ ਆ, ਕਹਿੰਦੇ ਨਹੀਂ ਵੀ ਜੂਸ ਹੀ ਪੀਣਾ। ਇਹ ਸੁਖਪ੍ਰੀਤ ਦੀ ਪਸੰਦ ਆ, ਕਹਿੰਦਾ ਵੀ ਅਨਾਰਾਂ ਦਾ ਜੂਸ ਪੀਣਾ ਜੀ।
ਲੈ ਵੀ ਓਰੀਜਨਲ ਨਾਰਾਂ ਦਾ ਜੂਸ ਮਿਲਦਾ, ਕੋਈ ਚੁਕੰਦਰ ਨਹੀਂ, ਕੁਝ ਨਹੀਂ।
ਤੇ ਆ ਜਿਹੜਾ ਤੁਸੀਂ ਗਲਾਸ ਦੇਖ ਰਹੇ ਹੋ, 30 ਰੁਪਏ ਦਾ ਗਲਾਸ ਆ ਜੀ ਇਹ ਅਨਾਰਾਂ ਦੇ ਜੂਸ ਦਾ। ਕਿਉਂ ਅੰਕਲ ਜੀ?
ਆਇਆ ਕੁਆਲਿਟੀ ਨੂੰ ਦੇਖ ਕੇ ਪੀਣ ਨੂੰ ਜੀ ਕਰਦਾ ਹੈ ਤੇ ਆਪਣੇ ਅਨਾਰ ਦਾ ਪਿਓਰਿਟੀ ਮਿਲਦੀ ਨਹੀਂ। ਇਸ ਕਰਕੇ ਵੀ ਅਨਾਰ ਦਾ ਜਿਹੜਾ ਹੈ ਬੜਾ ਆਪਣੇ ਸਰੀਰ ਵਾਸਤੇ ਬੜਾ ਤੰਦਰੁਸਤ ਦੱਸਦੇ ਹੈ। ਮੈਡੀਸਨ ਦੇ ਹਿਸਾਬ ਨਾਲ ਬਲੱਡ ਦਾ ਬੜਾ ਸਰਕੂਲੇਸ਼ਨ ਠੀਕ ਰਹਿੰਦਾ ਕਹਿੰਦੇ, ਸੁਣਨ ਚ ਆਇਆ।
ਹਾਂਜੀ ਹਾਂਜੀ, ਠੀਕ ਹੈ ਜੀ।
ਆਪਾਂ ਕੋਈ ਵੈਦ ਤਾਂ ਹੈ ਨਹੀਂ ਵੈਸੇ।
ਹਾਂਜੀ, ਸਹੀ ਹੈ ਜੀ ਗੱਲ। ਹਾਂਜੀ ਸੁਖਪ੍ਰੀਤ ਜੀ।
ਡਨ ਹੈ ਬਾਈ।
ਕਰਤਾ ਖਤਮ?
ਕਰਤਾ ਖਤਮ।
ਠੀਕ ਹੈ, ਸਵਾਦ ਤੀ?
ਬਹੁਤ ਟੇਸਟੀ।
ਹਾਂ, ਮੈਂ ਕਹਿੰਦਾ ਸੀ ਵੀ ਚਾਹ ਪੀਣੀ ਆ, ਸੁਖਪ੍ਰੀਤ ਕਹਿੰਦਾ ਅਨਾਰਾਂ ਦਾ ਜੂਸ ਪੀਣਾ। ਤੇ ਇੱਥੋਂ ਆਪਣੇ ਪੰਜਾਬ ਦੇ ਮੁਕਾਬਲੇ ਜਿਹੜਾ ਬਹੁਤ ਸਸਤਾ ਹੋ ਰਿਹਾ ਅਨਾਰਾਂ ਦਾ ਜੂਸ ਹੈ ਨਾ। ਕਿਉਂ ਜੀ ਸੁਖਪ੍ਰੀਤ ਜੀ? ਇਹ ਵੀ ਹੈ। ਸੁਖਪ੍ਰੀਤ ਨੂੰ ਮੈਨੂੰ ਲੱਗਦਾ ਭੁੱਖ ਲੱਗੀ ਹੋਈ ਹੈ ਯਾਰ, ਹਨਾ?
ਇਹ ਕਿਆ ਪਤਾ ਕੀ ਆ, ਆਪਣੇ ਓਰੀਜਨਲ ਮਿਲਦਾ ਨਹੀਂ। ਮੈਂ ਇੱਕ ਦਿਨ ਸ਼ਹਿਰ ਚਲਿਆ ਗਿਆ, ਮੈਂ ਕਿਹਾ ਬਾਈ ਅਨਾਰਾਂ ਦਾ ਜੂਸ ਦੇ ਦੇ, ਤੇ ਕਹਿੰਦਾ ਯਾਰ ਕੱਲਾ ਦਾ ਅਨਾਰਾਂ ਦਾ ਜੂਸ ਮੈਂ ਕੱਢਦਾ ਹੀ ਨਹੀਂ। ਮੈਂ ਦੂਜੇ ਦੇ ਚਲਿਆ ਗਿਆ, ਉਹ ਕਹਿੰਦਾ ਮੈਂ ਵੀ ਨਹੀਂ ਕੱਢਦਾ, ਤੇ ਉਹ ਕਹਿੰਦਾ ਮਿਕਸ ਲੈ ਲਓ ਜੇ ਲੈ ਕੇ ਜਾਣਾ। ਮਿਕਸ 'ਚ ਵੀ ਅਨਾਰ ਤਾਂ ਨਾਮ ਦੇ ਹੁੰਦੇ ਨੇ, ਵਿੱਚ ਚੁਕੰਦਰ ਹੁੰਦਾ। ਇਹ ਗੱਲ ਸੱਚੀ ਹੈ, ਉਹ ਵੀ ਭਾਵੇਂ ਕੌੜੀ ਹੈ, ਪਰ ਸੱਚੀ ਆ।
ਨਹੀਂ, ਸੱਚੀ ਗੱਲ ਤਾਂ ਕਰ ਸਕਦੇ ਆਪਾਂ, ਜਿਹੜੀ ਆਪਣੇ ਨਾਲ ਬੀਤੀ ਆ ਉਹ ਤਾਂ ਆਪਾਂ ਕਰ ਹੀ ਸਕਦੇ ਆ ਨਾ। ਤੇ ਠੀਕ ਆ, ਬਹੁਤ ਘੈਂਟ ਤੀ ਯਾਰ ਅਨਾਰਾਂ ਦਾ ਜੂਸ। ਰੁਕ ਜਾ। ਤੇ ਆਹ ਜਿਹੜੀ ਦੁਕਾਨ ਦੇ ਵਿੱਚ ਆਪਾਂ ਆਏ ਆ, ਇਹ ਆ ਜੀ ਬੰਗਲੌਰ ਵਾਲਿਆਂ ਦੀ ਦੁਕਾਨ ਆ, ਹਨਾ। ਤੇ ਆਹ ਸਾਹਮਣੇ ਜਿਹੜਾ ਪੈਕਿੰਗ ਦੇ ਵਿੱਚ ਕੰਪਨੀਆਂ ਦਾ ਤੇਲ ਆਉਂਦਾ, ਉਹ ਤਾਂ ਮਿਲ ਜਾਂਦਾ ਜੀ 100 ਰੁਪਏ ਦਾ 700 ml, ਹਨਾ। ਜਾਣੀ ਕਿ 100 ਕੁ ਰੁਪਏ ਦਾ, 120-30 ਰੁਪਏ ਲੀਟਰ ਆ। ਤੇ ਆਪਾਂ ਜਿਹੜਾ ਆਹ ਕੋਹਲੂ ਸਾਹਮਣੇ ਤੁਹਾਡੇ ਚੱਲ ਰਹੇ ਨੇ ਨਾ, ਇਹਦੇ ਵਿੱਚ ਦੀ ਜਿਹੜਾ ਸਾਰਾ ਤੇਲ ਕੱਢ ਰਹੇ ਨੇ। ਤੇ ਆਪਾਂ ਨੇ ਜਿਹੜਾ ਇਹ ਤੇਲ ਕੱਢ ਰਹੇ ਨੇ ਨਾ ਕੋਹਲੂਆਂ ਦੇ ਵਿੱਚ ਦੀ, ਇਹ ਬਾਈ ਤੋਂ ਖਰੀਦਿਆ। ਤੇ ਆਪਾਂ ਨੇ ਲਿਆ ਜੀ ਆਹ ਤੇਲ, ਇਹ ਹੈਗਾ 400 ਰੁਪਏ ਲੀਟਰ। ਇਹ ਤੇਲ ਲਿਆ। ਸਾਹਮਣੇ ਤੁਸੀਂ ਦੁਕਾਨ ਦੇਖ ਸਕਦੇ ਹੋ ਬਾਈਆਂ ਦੀ। ਇੱਥੋਂ ਤੁਸੀਂ ਜੇਕਰ ਕੋਹਲੂ ਵਾਲਾ ਤੇਲ ਲੈਣਾ ਚਾਹੁੰਦੇ ਹੋ ਤਾਂ ਆਹ ਬਾਈਆਂ ਦੀ ਦੁਕਾਨ ਆ, ਬੰਗਲੌਰ ਵਾਲਿਆਂ ਦੀ ਦੁਕਾਨ ਆ। ਤੇ ਇੱਧਰ ਸਾਹਮਣੇ ਇਹਨਾਂ ਦਾ ਬਾਈਆਂ ਦਾ ਟੀਵੀ ਤੇ ਸਾਰਾ ਦੱਸਦੇ ਵੀ ਨੇ ਬਾਈ, ਹਨਾ। ਤੇ ਇੱਧਰ ਤੁਸੀਂ ਕੋਹਲੂ ਚੱਲਦਾ ਵੀ ਦੇਖ ਸਕਦੇ ਹੋ, ਇੱਧਰ ਸਕਰੀਨ ਲਾਈ ਹੋਈ ਆ ਬਾਈ ਉਹਨਾਂ ਨੇ। ਤੇ ਆਹ ਸਾਰਾ ਜਿਹੜਾ ਨਾਰੀਅਲ ਆ, ਇਹਦਾ ਤੇਲ ਕੱਢਦੇ ਨੇ ਬਾਈ, ਹਨਾ। 3 ਲੀਟਰ ਤੇਲ ਆਪਾਂ ਨੇ ਲਿਆ, 2 ਲੀਟਰ ਜਿਹੜਾ ਤੇਲ ਆ ਉਹ ਸੁਖਪ੍ਰੀਤ ਲੈ ਕੇ ਜਾ ਰਿਹਾ ਤੇ 1 ਲੀਟਰ ਤੇਲ ਜਿਹੜਾ ਮੈਂ ਲਿਆ, ਹਨਾ। ਤੇ ਇਹਨਾਂ ਕੋਲ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਆਂ ਨੇ। ਜਿਹੜੀ ਆਹ ਵੈਰਾਈਟੀ ਆਪਾਂ ਲੈ ਕੇ ਆਏ ਆ, ਇਹ ਹੈਗਾ ਜੀ, ਇਹ ਖਾਣ ਦੇ ਵੀ ਕੰਮ ਆਉਂਦਾ ਤੇ ਜਿਵੇਂ ਆਪਾਂ ਸਿਰ ਵਗੈਰਾ 'ਚ ਲਾ ਲੈਂਦੇ ਆ, ਉਹ ਉੱਕਣ ਵੀ ਕੰਮ ਆਉਂਦਾ। ਆਹ ਜਿਹੜਾ ਆਪਾਂ ਲੈ ਕੇ ਆਏ ਆ 400 ਰੁਪਏ ਕਿਲੋ ਵਾਲਾ, ਤੇ ਜਿਹੜਾ 300 ਰੁਪਏ ਕਿਲੋ ਵਾਲਾ ਉਹ ਸਿਰਫ ਲਾਉਣ ਦੇ ਕੰਮ ਆਉਂਦਾ, ਹਨਾ। ਤੇ ਇੱਕ ਹੈਗਾ ਜੀ 800 ਰੁਪਏ ਵਾਲਾ, ਤੇ ਉਹ ਆ ਹੈਗਾ ਉਹ ਪੀਣ ਦੇ ਕੰਮ। ਕਈ ਹਨਾ ਬੰਦੇ ਜਿਹੜੇ ਨਿਰਣੇ ਕਾਲਜੇ ਸਵੇਰੇ ਉੱਠ ਕੇ ਨਾਰੀਅਲ ਤੇਲ ਪੀਂਦੇ ਨੇ, ਉਹਨਾਂ ਦੇ ਲਈ ਆ ਉਹ 800 ਰੁਪਏ ਦਾ, ਹਨਾ ਸੁਖਪ੍ਰੀਤ?
ਹਾਂਜੀ, ਹਾਂਜੀ।
ਅਲੱਗ-ਅਲੱਗ ਤਰ੍ਹਾਂ ਦੇ, ਤਿੰਨ ਤਰ੍ਹਾਂ ਦੇ ਤੇਲ ਨੇ ਇਹਨਾਂ ਕੋਲ, ਹਨਾ, ਜਿਹੜਾ ਨਾਰੀਅਲ।
ਤਿੰਨ ਤਰ੍ਹਾਂ ਦੇ ਬਾਈ।
ਹਾਂ ਜੀ।
ਤੇ ਬਾਕੀ ਆਇਆ ਬਾਜ਼ਾਰ 'ਚ ਜਿਹੜਾ ਪੈਕਿੰਗ ਵਾਲਾ ਆਉਂਦਾ ਆਇਲ, ਪਹਿਲਾਂ ਦਿਖਾਇਆ ਸੀ ਆਪਾਂ ਪੀਪੀਆਂ, ਉਹਦਾ ਰੇਟ ਕੁਝ ਹੋਰ ਹੈ, 120 ਕੁ ਰੁਪਈਆਂ ਦੀ 700 ml ਹੈ।
ਹਾਂਜੀ।
ਤੇ ਇਹ ਕੋਹਲੂ ਤੇ ਕੱਢ ਕੇ ਦਿੰਦੇ ਆ ਬਾਈ ਇੱਥੇ ਨਾ, ਕੋਲੇ ਖੜ ਕੇ ਵੀ ਕਢਾ ਸਕਦੇ ਹੋ।
ਹਾਂ।
ਬਾਕੀ ਪੈਕਟ ਵੀ ਹੈਗੀਆਂ ਨੇ ਬਾਈ ਉਹਨਾਂ ਕੋਲ, ਜੇ ਲੱਗਦਾ ਵੀ ਆਪਾਂ ਜਮਾਂ ਕੋਲੇ ਖੜ ਕੇ ਕਢਾਉਣਾ, ਉਹ ਵੀ ਕੱਢ ਕੇ ਦੇ
ਤੇ ਬਾਕੀ ਸਾਹਮਣੇ ਕੋਹਲੂ ਚੱਲਦਾ ਵੀ ਆ ਨਾ।
ਹਾਂ, ਕੋਹਲੂ ਚੱਲਦਾ।
ਹਾਂ।
ਕਸ਼ਮੀਰ ਦੁਕਾਨ ਚੜ੍ਹਦੀ ਕਲਾ ਤੇ ਵਾਹਿਗੁਰੂ ਜੀ ਕਾ ਚੜ੍ਹਦੀ ਕਲਾ ਦੀ ਸੇਵਾ ਕਰੋ। ਸੰਤੂ ਕਰਾਫਟ ਸੈਂਟਰ ਚੜ੍ਹਦੀ ਕਲਾ ਤੇ ਵਾਹਿਗੁਰੂ ਜੀ ਕਾ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਖਸ਼ੇ। ਕਿਰਪਾ ਸਿੰਘ ਚੜ੍ਹਦੀ ਕਲਾ ਤੇ ਵਾਹਿਗੁਰੂ ਜੀ ਕਾ ਚੜ੍ਹਦੀ ਕਲਾ ਦੀ ਸੇਵਾ ਕਰਦਾ ਬਖਸ਼ੇ। ਕਸ਼ਿਸ਼ ਕਲੈਕਸ਼ਨ ਵਾਹਿਗੁਰੂ ਜੀ ਕਾ ਚੜ੍ਹਦੀ ਕਲਾ ਸੇਵਾ ਕਰਦਾ ਬਖਸ਼ੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਪਾਂ ਉਹ ਸਾਹਮਣੇ ਬਾਜ਼ਾਰ ਦੀ ਵੱਲੋਂ ਇੱਧਰ ਆ ਗਏ ਨਾ, ਗੁਰਦੁਆਰਾ ਲੰਗਰ ਸਾਹਿਬ ਦੀ ਵੱਲ ਨਾ। ਇੱਧਰ ਵੀ ਜਿਹੜੀਆਂ ਅਲੱਗ ਜਿਹੀ ਥੋੜ੍ਹੀ ਜਿਹੀ ਅਲੱਗ ਜਿਹੀ ਮਾਰਕੀਟ ਬਣੀ ਹੋਈ ਆ। ਆਹ ਸਾਰੀਆਂ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ ਨਾ, ਇੱਥੋਂ ਵੀ ਉਹ ਉਸੇ ਤਰ੍ਹਾਂ ਦਾ ਸਮਾਨ ਜਿਹੜਾ ਮਿਲ ਜਾਂਦਾ ਨਾ, ਉਵੇਂ ਹੀ ਆਹ ਪਰਸ ਵਗੈਰਾ ਸਾਰਾ ਸਮਾਨ ਹੈ ਨਾ। ਤੇ ਇੱਧਰ ਜਿਹੜੀਆਂ ਭਾਂਡਿਆਂ ਦੀਆਂ ਦੁਕਾਨਾਂ ਆ ਗਈਆਂ ਨਾ। ਇੱਥੋਂ ਯਾਰ ਆਪਣੇ ਪੰਜਾਬ ਤੋਂ ਬਹੁਤ ਲੋਕ ਜਿਹੜੇ ਖਰੀਦਦਾਰੀ ਕਰਕੇ ਲੈ ਕੇ ਜਾਂਦੇ ਨੇ ਐਵੇਂ ਦੇ ਸਮਾਨ ਦੀ ਹੈ ਨਾ। ਤੇ ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਹੀ ਦੁਕਾਨਾਂ ਨੇ ਹਨਾ। ਤੇ ਇੱਧਰ ਜਿਹੜਾ ਤੁਹਾਨੂੰ ਹਨਾ ਮੁਫਤ ਦੇ ਵਿੱਚ ਦਵਾਈਆਂ ਮਿਲ ਜਾਣਗੀਆਂ, ਇੱਥੇ ਕੈਂਪ ਲੱਗਿਆ ਹੋਇਆ। ਆਹ ਸਾਹਮਣੇ 25ਵਾਂ ਮੁਫਤ ਮੈਡੀਕਲ ਕੈਂਪ ਆ ਹਨਾ। ਤੇ ਇਹ ਜਿਹੜਾ 28 ਸਤੰਬਰ ਤੋਂ 2 ਅਕਤੂਬਰ ਤੱਕ, ਦੁਸਹਿਰੇ ਤੱਕ ਜਿਹੜਾ ਇਹ ਕੈਂਪ ਲੱਗਣਾ ਹਨਾ।
ਆ ਗਏ, ਚੱਲੀਏ ਫਿਰ ਕਮਰੇ 'ਚ।
ਹਾਂ ਹਾਂ, ਬਸ ਚੱਲਦੇ ਹਾਂ।
ਮਾਰਕੀਟ ਦੇਖ ਲਈ ਜੀ, ਮਾਰਕੀਟ ਦਿਖਾਈ ਆ ਤੁਹਾਨੂੰ ਸਾਰੇ ਅੱਜ ਵਲੌਗ ਦੇ ਵਿੱਚ ਨੌਜਵਾਨ ਨੇ ਸਾਡੇ ਨੇ।
ਹਾਂ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ
ਆਪਣੇ
ਰੂਮ ਦੀ ਵੱਲ, ਹਾਂ, ਨਿਵਾਸ ਸਥਾਨ ਦੇ ਵੱਲ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਨੇ ਤੁਹਾਨੂੰ ਦਿਖਾਇਆ ਹਜ਼ੂਰ ਸਾਹਿਬ ਦਾ ਬਾਜ਼ਾਰ। ਤੇ ਹੁਣ ਇੱਥੇ ਜਿਹੜਾ ਆਪਾਂ ਬਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਤੁਸੀਂ ਚੈਨਲ ਦੇ ਉੱਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਬਲੌਗ ਦੇ ਨਾਲ।